ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਝੋਟੀ ਦਿਖਾਵਾਂਗੇ, ਤੀਜਾ ਸੂਆ ਤੇ ਲੇਵਾ ਲੂਵਾ ਵਾਹਵਾ ਲੱਗਾ ਹੋਇਆ। ਅੱਜੇ ਸੂਈ ਆ ਸਵੇਰੇ, ਜੇਰ ਹਾਲੇ ਪੈਣੀ ਬਾਕੀ ਆ। ਦਿਖਾਉਣੇ ਆ ਤੁਹਾਨੂੰ ਤੋਰ ਕੇ। ਲੈ ਲਿਆ ਵੀ ਭੋਲੇ, ਇਧਰ ਨਾਲ ਜਾ ਉਹਨਾਂ ਲਿਆ। ਲੈ ਤੋਰ ਦੇ, ਹੌਲੀ ਤੋਰੀ, ਹੌਲੀ ਹੌਲੀ ਭੋਲੇ, ਮੂਹਰੋਂ ਫੜ ਲੈ। ਲੈ ਦੇਖ ਸਕਦੇ ਹੋ ਮਿੱਤਰੋ, ਤੀਜਾ ਸੂਆ। ਲੈ ਥਣ ਥਣ ਮੁੱਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਵੱਖਰਾ ਵੱਖਰਾ ਥਣ। ਕਰਮ ਵਾਲੀ ਨੂੰ ਲੇਵਾ ਵਾਹਵਾ ਲੱਗਿਆ ਹੋਇਆ, ਦੇਖ ਸਕਦੇ ਹੋ।
ਹੋਰ ਲਾਉਣਾ ਕਿਹੜਾ?
ਬਸ ਬੰਦੇ ਬੰਦੇ ਬੰਦੇ, ਬਾਕੀ ਡਿਟੇਲ ਦਿੰਨੇ ਆ ਖੜਾ ਕੇ।
ਅੰਨੀ ਹੋਈ ਹੈ।
ਬੰਦੇ ਬੰਦੇ।
ਬਈ ਤੇਰਾ ਪੈਰ ਧਰ ਕੇ ਨਹੀਂ।
ਲੈ ਮਿੱਤਰੋ, ਲੇਵਾ ਦੇਖ ਸਕਦੇ ਹੋ, ਕਰਮ ਵਾਲੀ ਨੂੰ ਵਾਹਵਾ ਲੱਗਿਆ ਹੋਇਆ। ਲਵੋ ਜੇ ਮਾਰਦੇ ਭਾਵੇਂ ਕੈਮਰਾ। ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਛੇਤੀ ਥਣ ਇਹੋ ਜਿਹਾ ਝੋਟੀ ਦੇ ਮਿਲਦਾ ਨਹੀਂ ਕਿਸੇ ਦੇ। ਥਣ ਬਹੁਤ ਵਧੀਆ ਮੁੱਠੀ ਵਾਲਾ ਲੱਗਿਆ ਹੋਇਆ, ਅਗਾੜੀ ਪਛਾੜੀ ਦਾ ਲੇਵਾ ਫੁੱਲ ਆ ਮਿੱਤਰੋ। ਤੇ ਤੀਜਾ ਸੂਆ, ਅੱਜੇ ਸੂਈ ਆ ਸਵੇਰੇ ਬਾਰਾਂ ਬਾਰਾਂ ਕੁ ਵਜੇ ਸੂਈ ਅੱਜ, ਤੇ ਜੇਰ ਪੈਣੀ ਬਾਕੀ ਆ। ਤੇ ਬਾਕੀ ਸੀਮਨ ਵੀ ਵਧੀਆ ਲੱਗਿਆ ਹੋਇਆ, ਸੱਜਣਾ ਨੇ ਸੀਮਨ ਵੀ ਵਧੀਆ ਲਵਾਇਆ, ਕੱਟਾ ਕਹਿਨੂਰ ਦਾ। ਤੇ ਬਾਕੀ ਸੀਮਨ ਵੀ ਆਪਣੇ ਲਵੇ ਹੈਗਾ। ਲੈ ਦੇਖ ਸਕਦੇ ਹੋ ਲੇਵਾ। ਤੇ ਮਿੱਤਰੋ, ਇਹਨੇ ਸੋਲਾਂ ਪੰਦਰਾਂ ਸੋਲਾਂ ਲੀਟਰ ਦੁੱਧ ਆਸਾਨੀ ਨਾਲ ਪਾਉਣਾ। ਦੇਖ ਸਕਦੇ ਹੋ ਲੇਵਾ ਲੂਵਾ ਵਾਹਵਾ ਲੱਗਿਆ ਹੋਇਆ, ਮੁੱਠੀ ਵਾਲਾ, ਕੱਲਾ ਕੱਲਾ ਵੱਖਰਾ ਵੱਖਰਾ ਥਣ। ਪੰਦਰਾਂ ਸੋਲਾਂ ਲੀਟਰ ਦੁੱਧ ਆਰਾਮ ਤੇ ਪਾ ਦੂਗੀ। ਤੇ ਬਾਕੀ ਕਹਿਨੂਰ ਦਾ ਕੱਟਾ ਮਗਰ ਕੱਟਾ ਦਿੱਤਾ, ਕਹਿਨੂਰ ਦਾ ਸੀਮਨ ਆ। ਬਾਕੀ ਸੀਮਨ ਵੀ ਆਪਣਾ ਸਾਹਮਣੇ ਪਿਆ, ਬਾਈ ਤੋਂ ਸੀਮਨ ਲੈ ਕੇ ਆਏ ਸੀ। ਜਿਹੜੇ ਵੀ ਮਿੱਤਰ ਸੱਜਣ ਲੈ ਕੇ ਜਾਓ, ਸੀਮਨ ਨਾਲ ਦੇਵਾਂਗੇ। ਕਹਿਨੂਰ ਦਾ ਕੱਟਾ। ਤੇ ਬਾਕੀ ਇਹ ਆਪਾਂ ਮੁੱਲ ਕੁਛ ਮਰਜ਼ੀ ਕਰਾ ਲਓ, ਤੇ ਇਹ ਆਪਾਂ ਇੱਕ ਲੱਖ ਦਸ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਤੇ ਜਿਹੜਾ ਵੀ ਮਿੱਤਰ ਸੱਜਣ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਆਪਦੀ ਤਸੱਲੀ ਕਰਕੇ ਲਿਜਾ ਸਕਦਾ। ਆਪਣਾ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।